ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ ਤੇ ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ ਤੇ ਮੇਰੇ ਸੈਂਟਰ ਦਾ ਨਾਮ ਸਿੱਧੂ Liver and Gastro Super Speciality Centre ਹੈ, ਜਿਹੜਾ ਕਿ ਸ਼ੁਭਮ ਇਨਕਲੇਵ, ਬਟਾਲਾ ਰੋਡ, ਗੁਰਦਾਸਪੁਰ ਦੇ ਵਿੱਚ ਸਥਿਤ ਹੈ। ਜਿੱਦਾਂ ਕਿ ਤੁਸੀਂ ਅੱਜ ਪੁੱਛਿਆ ਹੈ ਕਿ ਬਈ ਲੈਟਰਿੰਗ ਦੇ ਵਿੱਚ ਖੂਨ ਆਉਣਾ, ਦੇਖੋ, ਲੈਟਰਿੰਗ ਦੇ ਵਿੱਚ ਖੂਨ ਆਉਣ ਦੇ ਕਈ ਜ਼ਿਆਦਾ ਕਾਰਨ ਹਨ। ਸਭ ਨਾਲੋਂ ਮੋਸਟ ਕਾਮਨ ਜਿਹੜਾ ਕਾਰਨ ਹੈਗਾ ਆ, ਉਹ ਹੈਗਾ ਆ ਹੈਮਰੋਇਡਸ, ਜਿਹਨੂੰ ਅਸੀਂ ਪਾਇਲਸ ਵੀ ਕਹਿੰਦੇ ਆ, ਬਵਾਸੀਰ ਵੀ ਕਹਿੰਦੇ ਹਾਂ। ਪਰ ਮੈਂ ਜੋ ਅੱਜ ਗੱਲ ਕਰਨਾ ਚਾਹ ਰਿਹਾ ਜਾਂ ਜੋ ਮੈਂ ਅੱਜ ਇਨਫੋਰਮੇਸ਼ਨ ਇਸ ਵੀਡੀਓ ਦੇ ਜ਼ਰੀਏ ਲੋਕਾਂ ਨੂੰ ਮੈਂ ਅ, ਦੇਣਾ ਜਾ ਰਿਹਾ, ਉਹ ਹੈਗਾ ਆ ਅਲਸਰੇਟਿਵ ਕੋਲਾਈਟਿਸ, ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਸੰਗ੍ਰਹਿਣੀ ਦੀ ਪ੍ਰੋਬਲਮ ਕਿਹਾ ਜਾਂਦਾ ਹੈ। ਇਸ ਗੱਲ ਦੇ ਵਿਸ਼ੇ ਦੇ ਉੱਤੇ ਗੱਲ ਕਰਨ ਦਾ ਇਸ ਕਰਕੇ ਮੈਂ ਕਰਨਾ ਚਾਹੁੰਦਾ ਕਿਉਂਕਿ ਮੈਂ ਜ਼ਿਆਦਾ ਆਲਮੋਸਟ ਇੱਕ ਸਾਲ ਮੈਨੂੰ ਇੱਥੇ ਪ੍ਰੈਕਟਿਸ ਕਰਦੇ ਨੂੰ ਹੋ ਗਿਆ, ਮੈਂ ਦੇਖਿਆ ਇੱਥੇ ਬਹੁਤ ਜ਼ਿਆਦਾ ਕਾਮਨ ਪੇਸ਼ੈਂਟਸ ਨੇ ਅਲਸਰੇਟਿਵ ਕੋਲਾਈਟਿਸ ਦੇ, ਤੇ ਨਾਲ ਹੀ ਇਸ ਦਾ ਇੱਕ ਤੁਸੀਂ ਕਹਿ ਲਓ ਕਿ ਇਹਦੀ ਭੈਣ ਜਾਂ ਤੁਸੀਂ ਕਹਿ ਲਓ ਕਿ ਇਹਦੇ ਨਾਲ ਦੀ ਇੱਕ ਬਿਮਾਰੀ ਜਿਹਨੂੰ ਅਸੀਂ ਕਰੋਨਸ ਡਿਜ਼ੀਜ਼ ਕਹਿੰਦੇ ਆ, ਉਹ ਇੱਥੇ ਮੈਂ ਕਾਫੀ ਕਾਮਨ ਪੇਸ਼ੈਂਟਸ ਦੇਖੇ ਨੇ ਤੇ ਜਿਨ੍ਹਾਂ ਦਾ ਮੈਂ ਮੇਰੇ ਕੋਲੋਂ ਬਹੁਤ ਹੀ ਜ਼ਿਆਦਾ, ਮਤਲਬ ਕਾਫੀ ਅ, ਜ਼ਿਆਦਾ ਮਾਤਰਾ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ। ਅਲਸਰੇਟਿਵ ਕੋਲਾਈਟਿਸ ਇੱਕ ਤਰ੍ਹਾਂ ਦੀ, ਦੇਖੋ, ਇਹ ਹਜੇ ਤੱਕ ਜੋ ਸਾਡੀਆਂ ਕਿਤਾਬਾਂ ਕਹਿੰਦੀਆਂ, ਉਹਦੇ ਵਿੱਚ ਕੋਈ ਪਾਰਟਿਕੂਲਰ ਰੀਜ਼ਨ ਨਹੀਂ ਦਿੱਤਾ। ਇਹਦੇ ਕਈ ਕਾਰਨ ਹੁੰਦੇ ਨੇ, ਸਾਡਾ ਖਾਣਾ ਪੀਣਾ, ਜੈਨੇਟਿਕਸ ਹੋ ਗਿਆ, ਸਾਡੀ ਇੱਕ ਤਰ੍ਹਾਂ ਦੀ ਇਮਿਊਨਿਟੀ ਹੋ ਗਿਆ, ਇਹਨੂੰ ਇੱਕ ਤਰ੍ਹਾਂ ਦਾ ਆਟੋਇਮਿਊਨ ਡਿਜ਼ੀਜ਼ ਦੇ ਵਿੱਚ ਵੀ ਲਿਆ ਜਾਂਦਾ ਹੈਗਾ ਔਰ ਮਤਲਬ ਤਿੰਨ ਚਾਰ ਕਾਫੀ ਮਲਟੀਫੈਕਟੋਰੀਅਲ ਰੀਜ਼ਨ ਦੱਸੇ ਜਾਂਦੇ ਨੇ ਅਲਸਰੇਟਿਵ ਕੋਲਾਈਟਿਸ ਦੇ। ਮੋਸਟਲੀ ਇਹ ਜਿਹੜੀ ਹੈ ਯੰਗ ਲੋਕਾਂ ਦੇ ਵਿੱਚ ਪਾਈ ਜਾਂਦੀ ਹੈਗੀ ਹੈ। ਪੇਸ਼ੈਂਟ ਜਿਹੜੇ ਮੇਰੇ ਕੋਲ ਇਦਾਂ ਆਉਂਦੇ ਨੇ, ਦੇਖੋ, ਉਹ ਪੇਸ਼ੈਂਟਸ ਨੂੰ ਪ੍ਰੋਬਲਮ ਹੁੰਦੀ ਹੈ ਪੇਟ ਦੇ ਵਿੱਚ ਦਰਦ ਹੋਣਾ, ਜਿਹਨੂੰ ਅਸੀਂ ਵੱਟ ਕਹਿੰਦੇ ਆ ਜਾਂ ਲੀਹ ਪੈਂਦੀ ਹੈ, ਲੈਟਰਿੰਗ ਰਸਤੇ ਖੂਨ ਆਣਾ, ਦਿਨ ਦੇ ਵਿੱਚ ਪੰਜ ਜਾਂ ਸੱਤ ਵਾਰੀ ਜਾਂ ਕਦੇ-ਕਦੇ ਦਸ ਪੰਦਰਾਂ ਵਾਰ ਅ, ਪਤਲੀ ਲੈਟਰਿੰਗ ਆਣਾ ਤੇ ਉਹਦੇ ਨਾਲ ਹੀ ਲੈਟਰਿੰਗ ਚੋਂ ਬਲੱਡ ਆਣਾ। ਪਹਿਲਾਂ ਉਹ ਜਿਹੜੇ ਨਾਰਮਲ ਡਾਕਟਰ ਜਾਂ ਤੁਸੀਂ ਕਹਿ ਲਓ ਕੈਮਿਸਟ ਹੋ ਗਏ ਜਾਂ ਵੈਸੀ ਆਰਐਮਪੀ ਹੋ ਗਏ, ਉਹਨਾਂ ਕੋਲ ਜਾਂਦੇ ਨੇ। ਉਹ ਕਈ ਉਹਨਾਂ ਨੂੰ ਬਵਾਸੀਰ ਬਾਰੇ ਕਹਿ ਦਿੰਦੇ ਨੇ, ਕਈ ਉਹਨਾਂ ਨੂੰ ਸਿੰਪਲ ਇਨਫੈਕਸ਼ਨ ਲਈ ਕਹਿ ਦਿੰਦੇ ਨੇ, ਪ੍ਰੋਪਰ ਡਾਇਗਨੋਜ਼ ਨਹੀਂ ਹੁੰਦਾ। ਜਿੱਦਾਂ ਸਾਡੇ ਕੋਲ ਪੇਸ਼ੈਂਟ ਕੋਈ ਇੱਕ ਸਾਲ ਤੋਂ ਪਰੇਸ਼ਾਨ ਹੈ, ਕੋਈ ਛੇ ਮਹੀਨੇ ਤੋਂ ਪਰੇਸ਼ਾਨ ਹੈ, ਇਨਫੈਕਟ ਕਈ ਦੋ ਸਾਲ ਤੋਂ ਪਰੇਸ਼ਾਨ ਹੈ, ਸਾਡੇ ਕੋਲ ਜਦੋਂ ਆਉਂਦੇ ਆ ਤਾਂ ਅਸੀਂ ਸਭ ਨਾਲੋਂ ਪਹਿਲੇ ਨੰਬਰ ਤੇ ਲੈਟਰਿੰਗ ਦੇ ਰਸਤੇ ਦੂਰਬੀਨ ਨਾਲ ਉਹਨਾਂ ਦੀ ਜਾਂਚ ਕਰਦੇ ਹਾਂ, ਦੇਖਣ ਵਾਸਤੇ ਕਿ ਵੀ ਅੰਦਰ ਚੱਲ ਕੀ ਰਿਹਾ, ਕਾਰਨ ਕੀ ਹੈ ਲੈਟਰਿੰਗ ਦੇ ਵਿੱਚ ਖੂਨ ਆਉਣ ਦਾ। ਜਿੱਦਾਂ ਹੀ ਅਸੀਂ ਕੈਮਰਾ ਪਾ ਕੇ ਚੈੱਕ ਕਰਦੇ ਹਾਂ, ਦੇਖੋ, ਇਸ ਬਿਮਾਰੀ ਦਾ ਇੱਕ ਕਰੈਕਟਰਿਸਟਿਕ ਫੀਚਰ ਹੁੰਦਾ ਕਿ ਜਿੱਦਾਂ ਹੀ ਅਸੀਂ ਕੈਮਰਾ ਪਾਈਏ, ਸਾਨੂੰ ਉਹਦੀ ਬਿਲਕੁਲ ਫੀਚਰ ਸਾਹਮਣੇ ਨਜ਼ਰ ਆ ਜਾਂਦੇ ਆ। ਤਾਂ ਸਿੰਪਲ ਇੱਕ ਕੈਮਰਾ ਦਾ ਟੈਸਟ, ਜਿਸ ਨੂੰ ਅਸੀਂ ਸਿਗਮੋਇਡੋਸਕੋਪੀ ਕਹਿੰਦੇ ਹਾਂ, ਉਸ ਟੈਸਟ ਦੇ ਨਾਲ ਇਸ ਬਿਮਾਰੀ ਨੂੰ ਅਸੀਂ ਪ੍ਰੋਪਰ ਡਾਇਗਨੋਜ਼ ਕਰ ਲੈਂਦੇ ਹਾਂ। ਜੇ ਕੈਮਰੇ ਦੇ ਵਿੱਚ ਸਾਨੂੰ ਇਸ ਬਿਮਾਰੀ ਦੇ ਫੀਚਰ ਨਜ਼ਰ ਆਉਂਦੇ ਤਾਂ ਅਸੀਂ ਇੱਕ ਛੋਟਾ ਜਿਹਾ ਟੁਕੜਾ ਲੈ ਕੇ ਉਹਦੀ ਜਾਂਚ ਭੇਜਦੇ ਹਾਂ, ਤਾਂ ਕਿ ਉਹ ਜਾਂਚ ਦੇ ਵਿੱਚ ਹੰਡਰਡ ਪਰਸੈਂਟ ਸ਼ੋਰਿਟੀ ਹੋ ਜਾਂਦੀ ਹੈ ਕਿ ਵਾਕਈ ਪੇਸ਼ੈਂਟ ਨੂੰ ਅਲਸਰੇਟਿਵ ਕੋਲਾਈਟਿਸ ਜਾਂ ਮੈਂ ਜਿੱਦਾਂ ਦੱਸਿਆ ਕਿ ਇਸ ਦੇ ਨਾਲ ਦੀ ਇੱਕ ਹੋਰ ਬਿਮਾਰੀ ਜਿਸ ਨੂੰ ਅਸੀਂ ਕਰੋਨਜ਼ ਡਿਜ਼ੀਜ਼ ਕਹਿੰਦੇ ਹਾਂ, ਇਹਨਾਂ ਦੋਨਾਂ ਦੇ ਅ, ਵਿੱਚੋਂ ਕਿਹੜੀ ਪੇਸ਼ੈਂਟ ਨੂੰ ਬਿਮਾਰੀ ਹੈ। ਇਸ ਬਿਮਾਰੀ ਦਾ ਇੱਕ ਮੇਨ ਸੈਕੰਡ ਇੰਪੋਰਟੈਂਟ ਫੀਚਰ ਜਾਂ ਕਰੈਕਟਰਿਸਟਿਕ ਫੀਚਰ ਇਹ ਹੈ ਕਿ ਇਸ ਇਹ ਬਿਮਾਰੀ ਨੂੰ ਅਸੀਂ ਟਰੀਟ ਨਹੀਂ ਕਰ ਸਕਦੇ, ਮਤਲਬ ਕਿਉਰ ਨਹੀਂ ਕਰ ਸਕਦੇ, ਟਰੀਟ ਕਰ ਸਕਦੇ ਹਾਂ। ਮਤਲਬ ਕਹਿਣ ਦਾ ਮਤਲਬ ਇਹ ਬਿਮਾਰੀ ਜੜ ਤੋਂ ਖਤਮ ਨਹੀਂ ਹੋ ਸਕਦੀ, ਲੇਕਿਨ ਇਹ ਬਿਮਾਰੀ ਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ। ਜਿੱਦਾਂ ਬੀਪੀ ਹੋ ਗਿਆ, ਸ਼ੂਗਰ ਹੋ ਗਿਆ, ਨਾ ਹੀ ਬੀਪੀ ਨੂੰ ਅਸੀਂ ਜੜ ਤੋਂ ਹਟਾ ਸਕਦੇ ਹਾਂ, ਨਾ ਹੀ ਸ਼ੂਗਰ ਨੂੰ ਜੜ ਤੋਂ ਹਟਾ ਸਕਦੇ ਹਾਂ, ਲੇਕਿਨ ਹਾਂ, ਜੇ ਅਸੀਂ ਪ੍ਰੋਪਰ ਮੈਡੀਸਨ ਲਈਏ ਤਾਂ ਇਸ ਬਿਮਾਰੀ ਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ ਔਰ ਪੇਸ਼ੈਂਟ ਜਿਹੜਾ ਬਿਲਕੁਲ ਨਾਰਮਲ ਲਾਈਫ ਜੀ ਸਕਦਾ ਹੈ।
ਤਾਂ ਮੇਰੀ ਸਾਰੇ ਲੋਕਾਂ ਨੂੰ, ਜਿਨ੍ਹਾਂ ਇਸ ਗੁਰਦਾਸਪੁਰ ਹੋ ਗਿਆ, ਪਠਾਨਕੋਟ ਹੋ ਗਿਆ, ਬਟਾਲਾ ਹੋ ਗਿਆ, ਡੇਰਾ ਬਾਬਾ ਨਾਨਕ, ਕਾਦੀਆਂ ਹੋ ਗਿਆ, ਜਿੱਥੋਂ ਮੈਨੂੰ ਕਾਮਨਲੀ ਮੇਰੇ ਕੋਲ ਮਰੀਜ਼ ਆਉਂਦੇ ਨੇ, ਉਹਨਾਂ ਸਾਰਿਆਂ ਨੂੰ ਇਹ ਰਿਕੁਐਸਟ ਹੈ ਕਿ ਅਗਰ ਤੁਹਾਡੇ ਲੈਟਰਿੰਗ ਦੇ ਵਿੱਚ ਖੂਨ ਦੀ ਮਤਲਬ ਖੂਨ ਆਂਦਾ ਹੈ, ਤਾਂ ਤੁਸੀਂ ਸਭ ਨਾਲੋਂ ਪਹਿਲਾਂ ਗੈਸਟਰੋ ਦੇ ਡਾਕਟਰ ਕੋਲ ਜਾਓ ਤੇ ਆਪਣਾ ਪਹਿਲਾਂ ਡਾਇਗਨੋਜ਼ ਬਣਾਓ, ਮਤਲਬ ਬਿਮਾਰੀ ਦਾ ਪਹਿਲਾਂ ਕਾਰਨ ਪਤਾ ਕਰੋ, ਕਿਉਂਕਿ ਜਦ ਤੱਕ ਕਾਰਨ ਨਹੀਂ ਪਤਾ ਲੱਗੂਗਾ ਤਾਂ ਤੁਸੀਂ ਪ੍ਰੋਪਰਲੀ ਠੀਕ ਨਹੀਂ ਹੋ ਸਕਦੇ। ਕਦੇ ਇੱਧਰੋਂ ਦਵਾਈ ਖਾਓਗੇ, ਕਦੇ ਇੱਧਰੋਂ ਦਵਾਈ ਖਵਾਓਗੇ, ਫਿਰ ਜਿੰਨਾ ਲੇਟ ਪ੍ਰੈਜ਼ੈਂਟ ਕਰੋਗੇ ਉਨਾ ਹੀ ਤੁਹਾਡਾ ਜਿਹੜਾ ਬਿਮਾਰੀ ਉਹ ਵੱਧਦੀ ਜਾਏਗੀ ਤੇ ਖਰਚਾ ਜ਼ਿਆਦਾ ਵਧੇਗਾ।
ਡਾਕਟਰ ਸਾਹਿਬ, ਜਿਹੜੀ ਬਿਮਾਰੀ ਹੈ, ਤੁਹਾਡੇ ਕਹਿਣ ਦਾ ਮਤਲਬ ਕਿ ਉਹੀ ਸਪੈਸ਼ਲਿਸਟ ਕੋਲ ਜਾਣਾ ਚਾਹੀਦਾ?
ਬਿਲਕੁਲ, ਮੈਂ ਹਮੇਸ਼ਾ ਆਪਣੀ ਵੀਡੀਓ ਦੇ ਵਿੱਚ ਕਹਿਣਾ ਹੈ ਕਿ ਜੋ ਵੀ ਪੇਸ਼ੈਂਟ, ਮਤਲਬ ਜਦੋਂ ਵੀ ਤੁਸੀਂ ਕਿਸੇ ਡਾਕਟਰ ਕੋਲ ਜਾਣਾ, ਜਿਹੜੀ ਤਰੀਕੇ ਦੀ ਤੁਹਾਨੂੰ ਬਿਮਾਰੀ ਹੈਗੀ ਹੈ, ਤੁਸੀਂ ਪਹਿਲਾਂ ਡਿਗਰੀ ਪੜ੍ਹ ਕੇ ਜਾਓ, ਕਿਉਂਕਿ ਤੁਸੀਂ ਪੈਸੇ ਖਰਚਣੇ ਆ, ਸੋਚ ਕੇ ਪੈਸੇ ਖਰਚੋ ਕਿ ਅਸੀਂ ਕਿਸ ਡਾਕਟਰ ਨੂੰ ਦਿਖਾਣਾ ਆ, ਕਿਹੜਾ ਡਾਕਟਰ ਕਿਸ ਚੀਜ਼ ਦਾ ਸਪੈਸ਼ਲਿਸਟ ਹੈ। ਕਿਉਂਕਿ ਸਰਕਾਰ ਨੇ ਜਿੰਨੇ ਵੀ ਦੁਨੀਆ, ਮਤਲਬ ਇੰਡੀਆ ਦੇ ਵਿੱਚ ਕੋਰਸ ਕਰੇ ਨੇ, ਕੋਈ ਸੋਚ ਸਮਝ ਕੇ ਬਣਾਏ ਨੇ ਕਿ ਵੀ ਜੇ ਹੱਡੀਆਂ ਦਾ ਬਿਮਾਰੀ ਹੈ ਤਾਂ ਹੱਡੀ ਵਾਲੇ ਡਾਕਟਰ ਕੋਲ ਜਾਓ, ਹਾਰਟ ਦੀ ਬਿਮਾਰੀ ਹੈ ਤਾਂ ਹਾਰਟ ਵਾਲੇ ਡਾਕਟਰ ਕੋਲ ਜਾਓ, ਜੇ ਲੀਵਰ ਜਾਂ ਪੇਟ ਦੀ ਬਿਮਾਰੀ ਹੈ ਤਾਂ ਗੈਸਟਰੋ ਦੇ ਡਾਕਟਰ ਕੋਲ ਜਾਓ। ਤਾਂ ਮੇਰੀ ਇਹ ਰਿਕੁਐਸਟ, ਮੈਂ ਤਾਂ ਹਮੇਸ਼ਾ ਲੋਕਾਂ ਨੂੰ ਇਹ ਇਹ ਐਡਵਾਈਸ ਕਰਦਾ ਕਿ ਜਿਸ ਤਰੀਕੇ ਦੀ ਤੁਹਾਨੂੰ ਪ੍ਰੋਬਲਮ ਹੈ, ਉਸ ਸਪੈਸ਼ਲਿਸਟ ਨੂੰ ਜਾ ਕੇ ਤੁਸੀਂ ਦਿਖਾਓ। ਅੱਜ ਕੱਲ੍ਹ ਹਰ ਸਪੈਸ਼ਲਿਸਟ ਦੇ ਡਾਕਟਰ ਹਰੇਕ ਸ਼ਹਿਰ ਦੇ ਵਿੱਚ ਅਵੇਲੇਬਲ ਨੇ।